ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ welcome ਕਰਦੇ ਆਪਣੇ ਚੈਨਲ Harsanjh Boutique ਦੇ ਉੱਪਰ। ਆਪਣਾ ਜਿਹੜਾ ਬੁਟੀਕ ਹੈ ਜੀ, ਇਹ ਪਿੰਡ ਬਹਾਦਰਪੁਰ, ਜ਼ਿਲ੍ਹਾ ਸੰਗਰੂਰ ਦੇ ਵਿੱਚ ਪੈਂਦਾ ਹੈ ਤੇ ਜਿਹੜਾ ਆਪਾਂ ਆਨਲਾਈਨ ਕਰਦੇ ਹਾਂ ਤੇ ਆਫਲਾਈਨ ਵੀ ਕਰਦੇ ਹਾਂ ਕੰਮ। ਠੀਕ ਹੈ ਜੀ, ਤੁਸੀਂ ਆਪਣੇ ਤੋਂ ਇੱਥੇ ਘਰੇ ਆ ਕੇ ਬਾਈ ਕਰਨੇ ਨੇ ਸੂਟ, ਉੱਦਾਂ
ਦੇਖ ਕੇ ਬਾਈ ਕਰ ਸਕਦੇ ਹੋ, ਉੱਦਾਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ। ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੋਊਗਾ ਨੱਬੇ ਪੰਜ ਸਤਾਹਠ ਪਝੱਤਰ ਛੇ ਛਿਆਸੀ, ਇਹ ਨੰਬਰ ਤੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਜਿਹੜੇ ਵੀ ਚੈਨਲ ਦੇ ਉੱਪਰ ਨਵੇਂ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂਗੇ ਸੂਟ ਜਿਹੜੇ ਮਸ਼ੀਨ ਵਰਕ ਤੇ ਹੈਂਡ ਵਰਕ ਦੇ ਰਹਿਣਗੇ। ਕਸਟਮਰ ਦੇ ਹੀ ਸੂਟ ਨੇ ਜੀ ਇਹ। ਸਭ ਤੋਂ ਪਹਿਲਾਂ ਦੇਖੋ ਤੁਸੀਂ, ਰਸਟ ਕਲਰ ਦਾ ਸੂਟ ਹੈ। ਔਨ ਆਰਡਰ ਤੁਸੀਂ ਇਹਨਾਂ ਨਾਲ ਦੇ ਸੇਮ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ, ਇਦਾਂ ਇਹਦੀ ਨੈਕਲਾਈਨ ਬਣੀ ਹੋਈ ਹੈ ਤੇ ਸਾਰੇ ਘੇਰੇ ਦੇ ਉੱਪਰ ਜਿਹੜਾ ਇਹ ਬੁੱਟੀ ਦਾ ਕੰਮ ਹੋਇਆ ਹੋਇਆ। ਠੀਕ ਹੈ ਜੀ, ਵਿਦਆਊਟ ਦੁਪੱਟਾ ਜਿਹੜਾ ਇਹ ਸੂਟ ਸੀਗਾ ਤਿੰਨ ਹਜ਼ਾਰ ਦਾ ਰਹੂਗਾ। ਦੁਪੱਟੇ ਦਾ ਆਪਾਂ ਤੁਹਾਨੂੰ ਵਿੱਚ ਤਾਂ ਨਹੀਂ ਦੱਸਦੇ ਕਿਉਂਕਿ ਕੋਈ ਕਸਟਮਰ ਹੈ ਜਿਹੜਾ ਦੁਪੱਟਾ ਕੋਸਟਲੀ ਲਗਵਾਉਂਦਾ ਤੇ ਕੋਈ ਹੈ ਜਿਹੜਾ ਠੀਕ ਰੇਟ ਦਾ ਲਗਵਾਉਂਦਾ। ਮਤਲਬ ਪੰਜ ਸੌ ਤੱਕ ਤਾਂ ਮਿਨੀਮਮ ਦੁਪੱਟੇ ਹਰ ਕੋਈ ਪੈਂਦਾ, ਵਧੀਆ ਦੁਪੱਟਾ। ਠੀਕ ਹੈ ਜੀ, ਇਹ ਵਾਲਾ ਇਹਦੇ ਬਾਜੂ ਦਾ ਕੰਮ ਹੈ, ਤੁਸੀਂ ਦੇਖ ਸਕਦੇ ਹੋ। ਬਾਟਮ ਇਹਦੀ ਪਲੇਨ ਰੱਖੀ ਗਈ ਹੈ, ਬਟ ਇਹ ਜਿਹੜਾ ਇਹ ਆਪਾਂ ਨੇ ਮੂਰੀ ਦੇ ਉੱਪਰ ਇਦਾਂ ਇਹਦੀ ਡਿਜ਼ਾਈਨਿੰਗ ਕਰੀ ਹੈ। ਕਾਫੀ ਜ਼ਿਆਦਾ ਡਿਜ਼ਾਈਨਿੰਗ ਚੱਲ ਰਹੀ ਹੈ ਇਹ ਵਾਲੀ। ਠੀਕ ਹੈ ਜੀ, ਔਰਗੈਂਜ਼ਾ ਚੈੱਕ ਦਾ ਜਿਹੜਾ ਇਹ ਆਪਾਂ ਨੇ ਇਹਦੇ ਨਾਲ ਦੁਪੱਟਾ ਦਿੱਤਾ ਹੈ। ਬਾਕੀ ਪ੍ਰੋਪਰ ਤੁਸੀਂ ਸੂਟ ਬਾਰੇ ਡਿਟੇਲ ਲੈਣੀ ਹੈ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਠੀਕ ਹੈ ਜੀ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸਾਡਾ WhatsApp ਦਾ ਲਿੰਕ ਹੋਊਗਾ, ਤੁਸੀਂ ਉੱਥੋਂ ਸਾਨੂੰ WhatsApp group ਨੂੰ ਜੁਆਇਨ ਕਰ ਸਕਦੇ ਹੋ ਡੇਲੀ ਜਿਹੜੀ ਆ ਸਾਡੀਆਂ ਅਪਡੇਟਸ ਦੇਖਣ ਵਾਸਤੇ। ਨੈਕਸਟ ਹੈਗਾ ਇਹ ਆਪਣੇ ਕ੍ਰਸ਼ ਸ਼ਿਮਰ ਦੇ ਉੱਪਰ। ਦੇਖੋ ਜੀ, ਇਦਾਂ ਹੀ ਇਹਦਾ ਘੇਰਾ ਬਣਿਆ ਹੋਇਆ ਤੇ ਚਾਕ ਬਣੇ ਹੋਏ ਨੇ, ਸੇਮ ਹੀ ਵਰਕ ਹੈ ਜਿਹੜਾ ਇਹਦੀ ਬਾਜੂ ਦੇ ਉੱਪਰ ਕੀਤਾ ਗਿਆ। ਬਹੁਤ ਹੀ ਸੋਹਣਾ ਤੇ ਨੀਟ ਕਲੀਨ ਜਿਹੜਾ ਕੰਮ ਇਹ ਹੋਇਆ ਹੋਇਆ। ਇਹਦੀ ਬਾਟਮ ਤੇ ਵੀ ਆਪਾਂ ਨੇ ਪਹਿਲਾਂ ਉਵੇਂ ਦਾ ਹੀ ਡਿਜ਼ਾਈਨ ਕੀਤਾ ਹੋਇਆ। ਜਿਹੜੀ ਇਹ ਬਾਟਮ ਨੇ ਉਹਨਾਂ ਨੇ ਜਿਹੜੀਆਂ ਹੈਗੀਆਂ ਨੇ ਪਟਿਆਲਾ ਸ਼ਾਹੀ ਬਣਾਈ ਨੇ, ਹੈਵੀ ਸਲਵਾਰਾਂ ਬਣਵਾਈਆਂ ਹੋਈਆਂ ਨੇ, ਤਾਂ ਥੋੜਾ ਜਿਹਾ ਕੱਪੜਾ ਜਿਹੜਾ ਇਹ ਫਲਫੀ ਹੋ ਜਾਂਦਾ ਕ੍ਰਸ਼ ਵਾਲਾ। ਠੀਕ ਹੈ ਜੀ, ਇਹਦੇ ਨਾਲ ਹੈਗਾ ਕੰਟਰਾਸਟ ਦੇ ਵਿੱਚ ਦੁਪੱਟਾ। ਇਹ ਵਾਲਾ ਜਿਹੜਾ ਇਹਦੇ ਨਾਲ ਸ਼ਿਮਰ ਦਾ ਦੁਪੱਟਾ ਰਹੂਗਾ ਲਾਈਨਸ ਵਾਲਾ। ਇਦਾਂ ਆਪਾਂ ਇਹਦੇ ਨਾਲ ਸੂਟ ਦਾ ਜਿਹੜਾ ਕਲਰ ਦੀ ਉਹ ਪਾਈਪਿੰਗ ਦੇਤੀ ਹੈ ਤੇ ਇਦਾਂ ਗੋਟਾ ਲਗਵਾਇਆ ਹੈ। ਠੀਕ ਹੈ ਜੀ, ਨੈਕਸਟ ਹੈਗਾ ਇਹ ਵੈਲਵਟ ਦੇ ਉੱਪਰ। ਇਹ ਪਿਓਰ ਵੈਲਵਟ ਹੈ ਜੀ, ਡਾਈਏਬਲ ਸਟੱਫ ਹੈ, ਕੋਈ ਵੀ ਕਲਰ ਤੁਸੀਂ ਜਿਹੜਾ ਕਰਵਾ ਸਕਦੇ ਹੋ। ਇਦਾਂ ਜਿਹੜੀ ਇਹਦੀ ਇਹ ਨੈਕਲਾਈਨ ਬਣੀ ਹੋਈ ਹੈ, ਇਹ ਵਾਲਾ ਜਿਹੜਾ ਵਰਕ ਹੈ ਇਹਦੀ ਬਾਜੂ ਦੇ ਉੱਪਰ ਹੋਇਆ ਹੈ। ਠੀਕ ਹੈ ਜੀ। ਨੀਚੇ ਜਿਹੜੀ ਸ਼ਰਟ ਹੈ ਉਹ ਪਲੇਨ ਹੀ ਰੱਖੀ ਗਈ ਹੈ। ਕੰਟਰਾਸਟ ਦੇ ਵਿੱਚ ਜਿਹੜੀ ਇਹਦੀ ਇਹ ਬਾਟਮ ਰੈਡੀ ਕਰਾਈ ਆਪਾਂ ਨੇ। ਇਦਾਂ ਸਿਰਫ ਮੂਰੀ ਦੇ ਉੱਪਰ ਇਹਦੇ ਜਿਹੜਾ ਇਹ Handwork ਹੋਇਆ ਹੋਇਆ। ਠੀਕ ਹੈ ਜੀ। ਇਦਾਂ ਜਿਹੜੀ ਆਪਾਂ ਨੇ ਇਹਦੀ ਦੁਪੱਟੇ ਦੀ ਫਿਨਿਸ਼ਿੰਗ ਦਿੱਤੀ ਹੈ ਸਾਈਡ ਤੇ ਡਬਲ ਲੇਸ ਨਾਲ। ਠੀਕ ਹੈ ਜੀ। ਸੇਮ ਹੀ ਆਪਾਂ ਨੇ ਦੋ ਸੂਟ ਰੈਡੀ ਕੀਤੇ ਨੇ। ਸੇਮ ਹੀ ਜਿਹੜਾ ਵੈਲਵਟ ਦੇ ਵਿੱਚ ਆਪਾਂ ਨੇ ਇੱਕ ਹੋਰ ਸੂਟ ਰੈਡੀ ਕੀਤਾ, ਬਿਲਕੁਲ ਸੇਮ ਹੀ ਰਹੂਗਾ। ਇਹ ਆਰਡਰ ਦੇ ਹੀ ਸੂਟ ਸੀਗੇ, ਤੁਸੀਂ ਕਿਸੇ ਵੀ ਕਲਰ ਤੇ ਇਹਨਾਂ ਨੂੰ ਕਸਟਮਾਈਜ਼ ਕਰਾ ਸਕਦੇ ਹੋ। ਇੱਕ ਇਹ ਵਾਲਾ ਵੀ ਡਿਜ਼ਾਈਨ ਕਾਫੀ ਵਾਇਰਲ ਹੈ, ਇਹ ਆਪਣਾ ਆਰਡਰ ਦਾ ਹੀ ਸੂਟ ਹੈ, ਤੁਸੀਂ ਇਹਦੇ ਨਾਲ ਦਾ ਸੇਮ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ। ਇਹ ਆਪਾਂ ਨੇ ਖਾਦੀ ਦੇ ਉੱਪਰ ਰੈਡੀ ਕੀਤਾ। ਇਦਾਂ ਇਹਦੀ ਇਹ ਨੈਕਲਾਈਨ ਬਣੀ ਹੋਈ ਹੈ। ਇਹ ਵਾਲਾ ਵਰਕ ਹੈ ਜਿਹੜਾ ਇਹਦੀ ਬਾਜੂ ਦੇ ਉੱਪਰ ਹੋਇਆ ਹੋਇਆ। ਠੀਕ ਹੈ ਜੀ। ਸੇਮ ਸੂਟ ਵੀ ਰੈਡੀ ਕਰਾਉਣਾ ਤੁਸੀਂ ਬਲੈਕ ਦੇ ਉੱਪਰ ਵੀ ਬਣ ਜਾਏਗਾ। ਬਾਕੀ ਆਪਾਂ ਇਹਦੀ ਤੁਹਾਨੂੰ ਜਿਹੜੀ ਉਹ ਫੋਟੋ ਵੀ ਅਪਲੋਡ ਕਰ ਦਾਂਗੇ ਵੀ ਬਣੇ ਹੋਏ ਸੂਟ ਦੀ ਜਿਹੜੀ ਲੁੱਕ ਹੈ ਉਹ ਕਿਵੇਂ ਦੀ ਆਉਂਦੀ ਹੈ। ਠੀਕ ਹੈ ਜੀ। ਜਿਨ੍ਹਾਂ ਨੇ ਵੀ ਇਹ ਸੂਟ ਸਾਨੂੰ ਆਰਡਰ ਕਰਨੇ ਨੇ, ਸਾਨੂੰ ਕੰਟੈਕਟ ਕਰ ਸਕਦੇ ਹੋ ਤੁਸੀਂ ਨੱਬੇ ਪੰਜ ਸਤਾਹਠ ਪਝੱਤਰ ਛੇ ਛਿਆਸੀ ਦੇ ਉੱਪਰ। Thank you.